ਹਾਂ, ਹੋ ਗਿਆ ਲਾਈਵ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ ਜੀ ਤੁਹਾਡਾ ਆਪਣਾ Prince Randhawa ਤੇ ਮੇਰੇ ਨਾਲ ਨੇ ਮੇਰੇ ਵੱਡੇ ਭਾਜੀ Rami Randhawa ਜੀ। ਅੱਜ ਆਪਾਂ ਇਹਨਾਂ ਦੇ ਫੋਨ ਤੋਂ ਪਹਿਲੀ ਵਾਰੀ ਲਾਈਵ ਹੋਏ ਆ। ਦੋ ਚਾਰ ਗੱਲਾਂ ਕਰਨੀਆਂ ਸੀ ਤੁਹਾਡੇ ਨਾਲ ਭਾਜੀ ਨੇ, ਇਸ ਕਰਕੇ। ਸੋ ਕੀ ਸੀ ਗੱਲਾਂ ਭਾਜੀ?
ਮੈਂ ਗੱਲ ਕਰਨਾ ਚਾਹੁੰਦਾ ਆ ਕਿ ਆਪਣੇ ਅਸੀਂ ਜ਼ਿਆਦਾਤਰ, ਮੈਂ ਖਾਸ ਕਰਕੇ ਜਿੰਨੀਆਂ ਵੀ ਯੂਨੀਵਰਸਿਟੀਆਂ ਨੇ, ਖਾਸ ਕਰਕੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਬੋਲੀਆਂ ਪਾਉਂਦਾ ਰਿਹਾ DAV college ਵੱਲੋਂ। ਉਹਦੇ ਵਿੱਚ ਲਗਾਤਾਰ ਮੈਂ ਸਟੇਜਾਂ ਉੱਤੇ ਜਦੋਂ ਪਰਫਾਰਮੈਂਸ ਕੀਤੀ ਹੈ, ਲੋਕ ਤੱਥ ਜ਼ਿਆਦਾ ਗਾਏ ਨੇ। ਮੇਰੇ ਲੋਕ ਤੱਥ ਆਏ ਸੀ ਜਾਂ ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ ਯਾਰੀ ਲਾਈਏ ਮਿੱਤਰੋ, ਆਸ਼ਕ ਚੋਰ ਤੇ ਉੱਲੂ ਤਿੰਨੋਂ ਚਾਨਣ ਚਾਹੁੰਦੇ ਨਾ।
ਸੋ ਕਾਫੀ ਲੋਕ ਉਸ ਨੂੰ ਬੋਲ ਰਹੇ ਨੇ,
ਇਹ ਮੇਰਾ ਯਾਰੀ ਵਾਲਾ ਗੀਤ ਮੈਂ ਇਸ ਕਰਕੇ ਲਾਈਵ ਹੋਇਆ ਕਿ ਮੈਂ ਦੱਸਣਾ ਚਾਹੁੰਦਾ ਆ ਕਿ ਜਿਹੜਾ ਯਾਰੀ ਮੇਰਾ ਗੀਤ ਹੈ ਨਾ, ਉਹ ਕਈ ਲੋਕ ਉਹਨੂੰ ਮੁੰਡੇ ਕਈ ਬੋਲ ਰਹੇ ਨੇ ਸਟੇਜਾਂ ਉੱਤੇ ਕਿ ਲਾਈਵ ਉਹਨੂੰ ਪਰਫਾਰਮੈਂਸ ਕਰ ਰਹੇ ਨੇ ਤੇ ਉਹਨੂੰ ਅੱਗੇ ਆਡੀਓ ਰਿਕਾਰਡ ਕਰਾਉਣ ਦੀ ਉਹਦੀ ਕਹਿ ਰਹੇ ਨੇ ਜੀ ਅਸੀਂ ਕਰਵਾਉਣਾ, ਮੈਨੂੰ ਫੋਨ ਕਰਦੇ ਨੇ।
ਜਿੰਨਾ ਵੀ ਮੈਟਰ।
ਸੋ ਮੇਰੀ ਬੇਨਤੀ ਹੈ ਕਿ ਮੇਰੇ ਲੋਕ ਤੱਥ ਮੇਰੇ ਜਿੰਨੇ ਵੀ ਨੇ, ਉਹ ਮੈਂ ਆਪ ਖੁਦ ਰਿਕਾਰਡ ਕਰਵਾਉਣੇ ਨੇ। ਮੇਰਾ ਪਹਿਲਾ ਟਰੈਕ ਆ ਰਿਹਾ ਆਡੀ ਵਰਸਸ ਕੜਾ, ਕੁਝ ਦਿਨਾਂ ਤੱਕ ਲਾਂਚ ਹੋ ਜਾਣਾ ਹੈ। ਉਸ ਤੋਂ ਬਾਅਦ ਸਾਡਾ ਦੋਵਾਂ ਦਾ ਆ ਰਿਹਾ ਜੱਟ, ਉਸ ਤੋਂ ਬਾਅਦ ਅਸੀਂ ਫੁੱਲ ਐਲਬਮ ਕਰਾਂਗੇ।
ਕੋਸ਼ਿਸ਼ ਹੈ ਕਿ 1 ਜਨਵਰੀ ਨੂੰ ਤੁਹਾਨੂੰ ਆਪਾਂ ਭਾਜੀ ਦਾ ਗੀਤ ਆਡੀ ਵਰਸਸ ਕੜਾ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਕਰਾਂਗੇ। ਉਦੋਂ ਬਾਅਦ ਸਾਡੇ ਦੋਵਾਂ ਭਰਾਵਾਂ ਦਾ ਗੀਤ ਆ ਰਿਹਾ ਜੱਟ।
ਹੁਣ ਕੁਝ ਯਾਰੀ ਲੋਕ ਤੱਥ ਦੀਆਂ ਕੁਝ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਰਾ ਗੌਰ ਕਰਿਓ ਕੀ ਗੱਲ ਕਰਦੇ ਆਂ।
ਸੋ ਅਸੀਂ ਜੀ ਜੀ
ਹੋ ਮਰੇ ਨਾ ਬੁਢਾਪੇ ਵਿੱਚ ਮਾਪਿਆਂ ਦਾ ਪੁੱਤ ਨਾ ਕੋਈ ਪਤੀ ਨਾਰ ਦਾ।
ਓਏ ਔਖੀ ਵੇਲੇ ਛੱਡੀਏ ਨਾ ਹੱਥ ਫੜ ਕੇ ਵੀ ਕਿਸੇ ਮੁਟਿਆਰ ਦਾ।
ਹੋ ਮਰੇ ਨਾ ਬੁਢਾਪੇ ਵਿੱਚ ਮਾਪਿਆਂ ਦਾ ਪੁੱਤ ਨਾ ਕੋਈ ਪਤੀ ਨਾਰ ਦਾ।
ਓਏ ਔਖੀ ਵੇਲੇ ਛੱਡੀਏ ਨਾ ਹੱਥ ਫੜ ਕੇ ਵੀ ਕਿਸੇ ਮੁਟਿਆਰ ਦਾ।
ਹੋ ਯਾਰੀਆਂ ਨਿਭਾਈਏ ਜਾਨ ਵਾਰ ਕੇ, ਉਹ ਪਿੱਠ ਨਾ ਦਿਖਾਈਏ ਮਿੱਤਰੋ।
ਇਕੱਠੇ।
ਹੋ ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ ਯਾਰੀ ਲਾਈਏ ਮਿੱਤਰੋ।
ਹੋ ਯਾਰੀ ਲਾ ਕੇ ਯਾਰ ਦੀ ਜੇ, ਹੋ ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ ਯਾਰੀ ਲਾਈਏ ਮਿੱਤਰੋ।
ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ ਯਾਰੀ ਲਾਈਏ ਮਿੱਤਰੋ।
ਸੋ ਕੀ ਕਹਿੰਦਾ ਅੱਗੇ ਗੀਤ?
ਹੋਏ ਅੱਜ ਕੱਲ ਦੇ ਇਨਸਾਨੋਂ ਬਾਤ ਵਿਚਾਰੀ ਜੇ,
ਉਹ ਬੁੱਕਲ ਦੇ ਵਿੱਚ ਮੂੰਹ ਦੇ ਕੇ ਝਾਤੀ ਮਾਰੀ ਜੇ।
ਉਹ ਸਾਡੇ ਨਾਲੋਂ ਪਸ਼ੂ ਪਰਿੰਦੇ ਚੰਗੇ ਨੇ।
ਓਏ ਉਹਨਾਂ ਦਾ ਸੱਤ ਵੇਖੋ ਭਾਵੇਂ ਨੰਗੇ ਨੇ।
ਸੋ ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ ਕਿ
ਤੂੰ ਅਗਲੀ ਲਾਈਨ ਹੀ ਸੁਣਾ ਦੇਣੇ ਆਪਾਂ ਇਹਨਾਂ ਨੂੰ, ਅਗਲੀ ਲਾਈਨ ਵੀ ਅੰਤਰਾ।
ਉਹ ਕਰਦੇ ਨੇ ਲੋਕੀ ਵਿਸ਼ਵਾਸ ਉਸ ਦਾ ਜੋ ਕਰੇ ਦਗੇ ਬਾਜ਼ੀਆਂ।
ਓਏ ਹੁੰਦਾ ਨੀ ਵਿਕਾਸ ਕਦੇ ਉਸ ਪਿੰਡ ਦਾ ਵੀ ਜਿੱਥੇ ਧੜੇ ਬਾਜ਼ੀਆਂ।
ਉਹ ਹੱਕ ਸੱਚ ਤੇ ਗਰੀਬਾਂ ਲਈ ਜੋ ਲੜਦਾ।
ਹੱਕ ਸੱਚ ਤੇ ਗਰੀਬਾਂ ਲਈ ਜੋ ਲੜਦਾ ਉਹਨੂੰ ਹੀ ਵੋਟ ਪਾਈਏ ਮਿੱਤਰੋ।
ਓ ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ, ਯਾਰੀ ਲਾਈਏ ਮਿੱਤਰੋ। ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ, ਯਾਰੀ ਲਾਈਏ ਮਿੱਤਰੋ।
ਸੋ ਜੇ
ਜਿੰਨੇ ਵੀ ਮੇਰੇ ਵੀਰ, ਸਾਡਾ ਡੈਵੀ ਚੌਧਰੀ ਵੀਰ, ਸੋ
ਡੈਵੀ ਛਾਵਲਾ ਆਪਣਾ ਭਰਾ।
ਹਾਂ, ਜਿੰਨੇ ਵੀ ਮੇਰੇ ਵੀਰ ਸਾਡੀਆਂ ਪੋਸਟਾਂ ਨੂੰ ਲਾਈਕ ਕਰਦੇ ਨੇ, ਜਿੰਨੇ ਵੀ ਵੀਰ ਨੇ, ਸੋ ਬਹੁਤ ਧੰਨਵਾਦ, ਤਹਿ ਸਤਿਕਾਰ ਦਿਲੋਂ ਉਹਨਾਂ ਦਾ।
ਨੰਨੂ ਸਬਰਵਾਲ ਸਾਡਾ ਛੋਟਾ
ਸੋ ਸਾਡੇ ਜਿੰਨੇ ਵੀ ਆ ਰਹੇ ਟਰੈਕ, ਉਹਨਾਂ ਸਾਰਿਆਂ ਨੂੰ ਤੁਸੀਂ ਪਿਆਰ ਬਖਸ਼ਿਓ। ਸੋ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ੇ। ਸੋ ਇਸ ਤਰ੍ਹਾਂ ਹੀ ਲਾਈਵ ਹੁੰਦੇ ਰਵਾਂਗੇ ਲੋਕ ਤੱਥ ਲੈ ਕੇ। ਸੋ ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਹੈ ਕਿ ਅਸੀਂ ਜ਼ਿਆਦਾਤਰ ਪੰਜਾਬੀ ਸੱਭਿਆਚਾਰ ਨੂੰ ਕੋਈ ਨਵੀਆਂ ਚੀਜ਼ਾਂ ਦੇ ਸਕੀਏ, ਜੋ ਲੋਕਾਂ ਨੂੰ ਸਿੱਖਿਆ ਦੇਣ, ਸਾਡੇ ਯੂਥ ਨੂੰ। ਸੋ ਇਸ ਕਰਕੇ ਸਾਡਾ ਗਾਇਕੀ ਵਿੱਚ ਆਉਣ ਦਾ ਇਹ ਮਕਸਦ ਹੈ। ਸੋ ਸਾਡੀਆਂ ਜਿੰਨੀਆਂ ਵੀ ਚੀਜ਼ਾਂ, ਜੇ ਸਾਨੂੰ ਪ੍ਰਮਾਤਮਾ ਨੇ ਗਲਾ ਬਖਸ਼ਿਆ ਹੈ ਤਾਂ ਅਸੀਂ ਤੁਹਾਡੀ ਸੇਵਾ ਕਰਦੇ ਰਵਾਂਗੇ। ਸੋ ਤੁਸੀਂ ਸਾਰੇ ਇਦਾਂ ਹੀ ਪਿਆਰ ਦਿੰਦੇ ਰਹੋ। ਸੋ ਇੱਕ ਵਾਰ ਫਿਰ
ਸੋ ਉਮੀਦ ਕਰਦੇ ਹਾਂ ਕਿ ਜਿਹੜੇ ਸਾਡੇ ਆ ਰਹੇ ਟਰੈਕ ਨਵੇਂ ਆ, ਆਡੀ ਵਰਸਸ ਕੜਾ ਵੱਡੇ ਭਾਜੀ ਦਾ, ਉਸ ਤੋਂ ਬਾਅਦ ਸਾਡਾ ਜੱਟ, ਤੁਹਾਨੂੰ ਪਹਿਲਾਂ ਵੀ ਦੱਸਿਆ, ਗੀਤ ਬਹੁਤ ਵਧੀਆ ਨੇ। ਸੋ ਮਾਣ ਕਰਦੇ ਹਾਂ ਤੁਹਾਡੇ ਸਾਰਿਆਂ ਨੂੰ ਕਿ ਤੁਸੀਂ ਬਹੁਤ ਜ਼ਿਆਦਾ ਮਾਣ ਦਿਓਗੇ। ਸੋ ਇੰਨੀਆਂ ਕੁ ਗੱਲਾਂ ਕਰਕੇ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਾਨੂੰ ਦੋਵਾਂ ਵੀਰਾਂ ਨੂੰ ਇਜਾਜ਼ਤ ਦਿਓ। ਪਿਆਰ ਭਰੀ ਸਤਿ ਸ੍ਰੀ ਅਕਾਲ ਜਾਂਦੀ ਵਾਰ ਜੀ। ਓਕੇ, ਧੰਨਵਾਦ ਜੀ।